ਹਾਂਜੀ, ਕੀ ਕਰਦੇ ਈ ਓ ਫਤਿਹ ਵੀਰ? ਇੱਧਰ ਆ, ਨੰਗੇ ਪੈਰੀਂ। ਆ ਜਾਓ, ਆ ਜਾਓ।
ਪਾਪਾ।
ਹਾਂ ਜਨਾਬ, ਕਿੱਥੇ ਭੱਜੇ ਫਿਰਦੇ ਹੋ? ਆ ਜਾ, ਆ ਜਾ। ਸਕੀਮਾਂ ਵੇਖੋ। ਚੱਲ ਬੱਸ ਕਰੋ ਹੁਣ। ਗੋਰੇ, ਬੰਦ ਕਰ ਦੇ ਉੱਥੋਂ। ਚਲੋ ਸਕੀਮੀ ਭਾਜੀ, ਉਤਰੋ। ਫਤਿਹ, ਉਤਰ ਫੱਟੀ ਤੋਂ। ਚੱਲ ਉਤਰ ਫਤਿਹ। ਆ ਜਾ, ਆ ਜਾ, ਆ ਜਾ, ਆ ਚਲੀਏ। ਚੱਲ ਆ ਜਾ, ਆ ਜਾ, ਆ ਜਾ। ਬੰਦ ਕਰ ਏ। ਬੰਦ ਕਰ ਦੋ, ਬੰਦ ਕਰ ਦੋ। ਚੱਲ ਆ ਚੱਲੀਏ ਉੱਧਰ। ਆ ਜਾਓ, ਉੱਧਰ ਚੱਲੀਏ। ਨਾ ਚਲਾਈਂ ਹੁਣ। ਚੱਲ ਆ। ਵੇ, ਫੇਰ ਬੰਦ ਕਰ, ਕਰ ਬੰਦ ਇਹਨੂੰ। ਚੱਲ ਆ ਚੱਲੀਏ, ਆ ਜਾ। ਇੱਧਰ ਆ। ਚੱਲ ਆ ਚੱਲੀਏ ਇੱਧਰ। ਬੰਦ ਕਰ, ਚੱਲ ਫੱਟੀ ਚੁੱਕ ਦੇ ਅੰਦਰ ਹੀ। ਹੁਣ ਸੁਣਾ। ਕੀ ਚਾਹੀਦਾ? ਹਾਂ, ਫੱਟੀ ਮੰਗਦਾ। ਕੀ ਚਾਹੀਦਾ? ਫੱਟੀ ਨਹੀਂ ਮਿਲਣੀ। ਨਾ, ਨਹੀਂ ਮਿਲਣੀ। ਨਾ, ਨਾ। ਆ ਲੈ।
ਮੈਂ ਪਕੜਿਆ ਕੁਛ।
ਕੀ ਪਕੜਿਆ?
ਆਓ।
ਹਾਂ।
ਇਹ ਪਕੜਿਆ ਸੀ ਮੈਂ ਬਾਲਟੀ 'ਚ।
ਇਹ ਕੀ ਆ?
ਇਹ?
ਹਾਂ।
ਇਹ ਤੇਜ਼ ਭੱਜਦਾ ਵਾ।
ਇਹ ਹੈ ਕੀ ਆ?
ਇਹ?
ਹੂੰ।
ਮੈਨੂੰ ਨਹੀਂ ਇਹਦਾ ਨਾਮ ਪਤਾ।
ਅੱਛਾ, ਅੱਗੇ ਕਹਿਣ ਡਿਆ?
ਅੱਗੇ?
ਹਾਂ।
ਆਈ, ਓਏ, ਕੀੜਾ ਪਕੌੜਾ ਭੱਜਿਆ ਜਾਣ ਡਿਆ।
ਕੀ ਭੱਜਿਆ ਜਾਣ ਡਿਆ?
ਕੀੜਾ ਪਕੌੜਾ।
ਹੈਂ?
ਕੀੜਾ ਪਕੌੜਾ ਭੱਜਿਆ ਜਾਣ ਡਿਆ ਜੀ।
ਕੀੜਾ ਪਕੌੜਾ?
ਹਾਂ, ਕੀੜਾ ਪਕੌੜਾ।
ਤੇ ਕੀੜੇ ਪਕੌੜੇ ਨੂੰ ਫੜ ਲੈਣਾ ਸੀ ਨਾ।
ਫੜ ਲਿਆ ਮੈਂ।
ਹਾਂ।
ਭੱਜੀ ਜਾਣ ਡਿਆ ਕੀੜਾ ਪਕੌੜਾ।
ਭੱਜ ਗਿਆ ਤੇਰਾ ਕੀੜਾ ਪਕੌੜਾ।
ਨਹੀਂ ਭੱਜਿਆ।
ਬੱਲੇ ਓ ਤੇਰੇ। ਨਾ। ਫਤਿਹ। ਇਹਨੇ ਹੁਣ ਗੋਰੇ ਨੂੰ ਕਰਨਾ, ਗੇਟ ਤੋਂ ਮਾਰਨਾ ਫੁੱਟਬਾਲ। ਇਹ ਕਰਦਾ। ਚਲ ਆ ਜਾਓ। ਗੋਰੇ ਨਾ। ਚਲੋ ਆ ਜਾਓ, ਆ ਜਾਓ। ਬਾਲ ਫੜ ਲਓ। ਚਲੋ ਜੀ। ਇਧਰ ਆ ਫਤਿਹ। ਚਲੋ ਘਰ।